ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar Dhuri ਸ਼ਹਿਰ 'ਚ ਇੱਕ ਵਾਰੀ ਫਿਰ। ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਗੁਰਪੁਰਬ ਦੇ ਟਾਈਮ ਤੇ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਮਹਿੰਦਰਾ scorpio ਤੇ ਮਰੂਤੀ ਦਾ ਸਟਾਕ, ਮਰੂਤੀ swift dezire ਤੇ ਸਵਿਫਟਾਂ ਸਟਾਕ, ਮਤਲਬ 5-7 ਗੱਡੀਆਂ ਹੈਗੀਆਂ ਨੇ। ਬਾਕੀ ਇੱਕ ਸਟਾਕ 'ਚ ਆਪਣੇ ਕੋਲੇ 15-20 ਗੱਡੀਆਂ ਹੋਰ ਵੀ ਖੜੀਆਂ ਨੇ। ਉਹਨਾਂ ਜਾਣਕਾਰੀ ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ, ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਦਾਂਗੇ। ਫਿਲਹਾਲ ਆਪਣੇ ਕੋਲੇ ਅੱਜ ਮਹਿੰਦਰਾ ਦੀ scorpio, breeza ਤੇ swift ਤੇ swift dezire ਗੱਡੀਆਂ ਆਈਆਂ ਨੇ। ਵੀਡੀਓ ਸਟਾਰਟ ਤੋਂ ਬਾਅਦ ਪਤਾ ਕਰੋ note. Dhuri car bazar, MK bypass road, opposite TVS agency, smart point, ਸ਼ਹਿਰ ਲੋਕੇਸ਼ਨ ਧੂਰੀ। ਤੇ ਫਸਟ ਗੱਡੀ ਤੋਂ ਸਟਾਰਟ ਕਰਦੇ ਹਾਂ ਆਪਾਂ। ਦੇਖੋ, ਹੈਗੀ ਆ ਇਹ ਓਰੀਜਨਲ ਪੇਂਟ ਦੀ scorpio, 2011 ਮਾਡਲ, ਮਹਿੰਦਰਾ ਦੀ scorpio। ਜਿਹੜੇ ਕਿਸੇ ਵੀਰ ਨੇ ਲੈਣੀ ਆ ਓਰੀਜਨਲ ਪੇਂਟ ਦੀ ਗੱਡੀ, ਤਾਂ ਆਪਣੇ ਕੋਲੇ ਅੱਜ ਇੱਕ ਵਧੀਆ ਸੋਹਣੀ ਗੱਡੀ ਓਰੀਜਨਲ ਪੇਂਟ ਦੀ scorpio 2011 model. Number check ਕਰ ਲਓ, ਨੰਬਰ ਪੰਜਾਬ ਦਾ। ਗੱਡੀ ਦੀ ਕੰਡੀਸ਼ਨ ਚੈੱਕ ਕਰਾ ਦਿਓ। ਗੱਡੀ ਦੇ ਅਲਾਏ ਵੀਲ ਪਏ ਨੇ, ਟਾਇਰ ਤਕਰੀਬਨ ਹੈਗੇ ਨੇ 60% ਟਾਇਰ ਨੇ, ਨੈਕ ਵੀਲ ਪਏ ਨੇ। ਮਤਲਬ ਛੋਟੇ ਰੇਟ ਵਿੱਚ ਇਹ ਵਧੀਆ scorpio ਆਪਣੇ ਕੋਲੇ ਅੱਜ ਇਹ ਗੱਡੀ ਆਈ ਆ। ਕੰਡੀਸ਼ਨ ਚੈੱਕ ਕਰ ਲਓ ਗੱਡੀ ਦੀ, ਵਿੱਚੋਂ ਨਿਗਾਹ ਮਾਰ ਲਓ। SLE model ਆ, ਟੱਚ ਸਕਰੀਨ ਲੱਗੀ ਹੋਈ ਆ, ਬੈਕ ਕੈਮਰਾ ਗੱਡੀ ਨੂੰ ਲੱਗਿਆ ਹੋਇਆ। ਖਾਸੀਅਤ ਇਹੀ ਆ ਵੀ ਗੱਡੀ ਦੀ ਸਾਰੀ ਕੰਡੀਸ਼ਨ ਪੇਂਟ ਓਰੀਜਨਲ ਹੀ ਆ, ਪੇਂਟ ਕੋਈ ਪੀਸ ਨਹੀਂ ਅੱਜ ਤੱਕ ਗੱਡੀ ਦਾ। ਗੱਡੀ ਦੇ ਰੇਟ ਦੀ ਗੱਲ ਕਰਦੇ ਆ, ਗੱਡੀ ਦਾ ਰੇਟ ਆ ਵੀਰੇ 2,95,000 ਰੁਪਇਆ, ਨੰਬਰ ਪੰਜਾਬ ਦਾ। ਹੁਣ ਕਿਸੇ ਵੀਰ ਨੇ ਲੈਣੀ ਹੁੰਦੀ ਆ ਕਾਲੇ ਰੰਗ ਦੀ scorpio, ਤਾਂ ਆਪਣੇ ਕੋਲੇ ਕਾਲੇ ਰੰਗ ਦੀ scorpio proper video ਇਹਦੀ ਤੁਸੀਂ ਸਾਡੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ, ਉਹ ਹੁੰਦੀ ਆ। ਤੇ ਅੱਜ ਆਪਾਂ ਤੁਹਾਨੂੰ ਇਹਦੀ ਵੀਡੀਓ ਬਸ 1-1.5 ਮਿੰਟ ਦੀ ਲਗਭਗ ਆਪਾਂ ਦਿਖਾ ਸਕਦੇ ਹਾਂ। ਕੰਡੀਸ਼ਨ ਬਾਰੇ ਕੁਝ ਪੁੱਛਣਾ ਤਾਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਆ ਕਰੋ, WhatsApp ਕਰ ਲਓ, ਕਮੈਂਟ ਕਰ ਲਓ, ਤਾਂ ਤੁਹਾਨੂੰ ਆਪਾਂ ਪ੍ਰੋਪਰ ਜਾਣਕਾਰੀ ਦੇ ਦਾਂਗੇ। ਕਈ ਵਾਰ ਕਾਲ ਚੱਕੀ ਵੀ ਨਹੀਂ ਜਾਂਦੀ, ਤਾਂ ਸਾਨੂੰ WhatsApp ਵੀ ਕਰ ਸਕਦੇ ਹੋ। ਤੇ ਇਹ ਗੱਡੀ ਆ 2013 ਮਾਡਲ VLX top model. ਗੱਡੀ ਦੀ ਕੰਡੀਸ਼ਨ ਮਾੜੀ ਚੈੱਕ ਕਰਾ ਦਿਓ। ਦੇਖੋ, ਕੰਪਨੀ ਵਾਲੇ ਅਲਾਈ ਵੀ ਲਾਉਂਦੇ ਨੇ, ਟਾਇਰ ਹੈਗੇ ਨੇ 40% ਆਪਾਂ ਓਵਰਆਲ ਕਹੇ ਤੇ ਵਿੱਚੋਂ ਮਾੜੀ ਜਿਹੀ ਕੰਡੀਸ਼ਨ ਚੈੱਕ ਕਰਾ ਦਿਓ। ਸੋਹਣੀ ਕਾਰ ਆ, ਗੱਡੀ ਦਾ ਸਿਰਫ ਹਾਫ ਪੀਸ ਪੇਂਟ ਆ, ਬਾਕੀ ਸਾਰੀ ਹੀ ਓਰੀਜਨਲ ਪੇਂਟ ਦੀ ਆ।
ਲੱਗੀ ਵੱਜੀ ਨਹੀਂ, ਐਕਸੀਡੈਂਟ ਨਹੀਂ। ਇੱਕ ਰਸਟਿੰਗ ਦੀ ਪ੍ਰੋਬਲਮ ਆਉਂਦੀ ਆ ਮਹਿੰਦਰਾ ਵਿੱਚ ਜ਼ਿਆਦਾਤਰ, ਤਾਂ ਇਹਦੇ ਵਿੱਚ 1% ਵੀ ਪ੍ਰੋਬਲਮ ਨਹੀਂ। ਤੁਹਾਨੂੰ ਆਪਾਂ ਪੂਰੀ ਇਹ ਵਧੀਆ ਗੱਡੀ ਦੇਵਾਂਗੇ ਸਕਾਰਪੀਓ। ਲੋਨ ਵੀ ਗੱਡੀ ਦੇ 2 ਲੱਖ ਰੁਪਏ ਦਾ, 2 2.25 ਲੱਖ ਦਾ ਹੋ ਜਾਣਾ। ਗੱਡੀ ਦਾ ਰੇਟ ਆ ਵੀਰੇ 3,35,000 ਰੁਪਏ ਵਿਦ NOC Punjab. Number ਲਵਾਉਣਾ ਪੰਜਾਬ ਦਾ ਤਾਂ ਉਹਦਾ ਖਰਚਾ ਅਲੱਗ ਹੋਊਗਾ। 3,35,000 ਦੀ ਗੱਡੀ ਆ ਫਿਲਹਾਲ ਅੱਜ ਇਹ। ਤੇ ਇੱਕ ਬਰੀਜ਼ਾ ਕਾਰ 17 ਮਾਡਲ, ਆਪਾਂ ਲੇਟੈਸਟ ਵੀਡੀਓ ਦਿਖਾਈਆਂ ਸੀ ਪਹਿਲਾਂ, ਤੇ ਇਹ 17 model Brezza ZDI first owner car ਆ। ਨੰਬਰ ਪੰਜਾਬ ਦਾ ਚੈੱਕ ਕਰ ਲਓ ਗੱਡੀ ਦਾ। ਇਸ ਵੇਰੀਐਂਟ ਵਿੱਚ ਅਲਾਈ ਵੀਲ ਆ ਜਾਂਦੇ ਨੇ। ਬਾਕੀ ਇੰਸ਼ੋਰੈਂਸ ਵਗੈਰਾ ਗੱਡੀ ਦੀ ਫੁੱਲ ਆ, ਡੈਪ ਕੈਪ ਇੰਸ਼ੋਰੈਂਸ ਆ। ਤਿੰਨ ਕੁ ਪੀਸ ਗੱਡੀ ਦੇ ਪੇਂਟ ਨੇ। ਗੱਡੀ ਦਾ ਰੇਟ ਆ ਵੀਰੇ ਇਹਦਾ 6,60,000 ਰੁਪਇਆ। ਇੱਕ ਬਰੀਜ਼ਾ ਹੋਰ ਆ ਗਈ ਕਾਰ, ਮਾੜੀ ਚੈੱਕ ਕਰਾ ਦਿਓ ਇਹਨੂੰ ਵੀ ਲਵੇ ਆ ਕੇ। ਨੰਬਰ ਇਹ ਵੀ ਪੰਜਾਬ ਦਾ, ਪਟਿਆਲੇ ਦਾ। ਇਹ ਗੱਡੀ ਦੇ ਹੈਗੇ ਨੇ ਡੇਢ ਕੁ ਤੋਂ ਦੋ ਪੀਸ ਹੁਣ ਪੇਂਟ ਹੋ ਗਏ। ਸਕ੍ਰੈਚ ਸੀ ਗੱਡੀ ਦੇ ਪਹਿਲਾਂ, ਗੱਡੀ ਓਰੀਜਨਲ ਸੀ। ਕਨੈਕਟਰ ਸਾਈਡ ਤੇ ਮਾੜੀ ਤੱਕ ਤੇ ਸਕ੍ਰੈਚ ਜਿਹੇ ਹੈਗੇ ਸੀ, ਬੱਚਿਆਂ ਨੇ ਜਿਵੇਂ ਕੀਤਾ ਹੁੰਦਾ ਨਾ, ਝਰੀਟਾਂ ਜਿਹੀ ਮਾਰੀ, ਉਵੇਂ ਇਹ ਗੱਡੀ ਉਨੀ ਟੱਚਿੰਗ ਮੈਚਿੰਗ ਹੋ ਗਈ ਆ, ਪਰ ਕਿਸੇ ਪਾਸਿਓਂ ਪੀਸ ਚੇਂਜ ਨਹੀਂ, ਲੱਗੀ ਵੱਜੀ ਨਹੀਂ, ਐਕਸੀਡੈਂਟ ਨਹੀਂ। 19 ਮਾਡਲ ਬਰੀਜ਼ਾ, ਸਿਰਫ ਔਰ ਸਿਰਫ 31,000 ਚੱਲੀ ਹੀ ਕਾਰ ਆ। ਸੋਹਣੀ ਕਾਰ ਆ, ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। ਗੱਡੀ ਦੇ ਰੇਟ ਦੀ ਗੱਲ ਕਰਦੇ ਆ, ਗੱਡੀ ਦਾ ਰੇਟ ਆ ਵੀਰੇ 8,15,000 ਰੁਪਇਆ। ਤੇ ਇੱਕ ਜੇ ਕਿਸੇ ਵੀਰ ਨੇ ਪੈਟਰੋਲ ਗੱਡੀ ਡਿਜ਼ਾਇਰ ਲੈਣੀ ਆ, ਪੈਟਰੋਲ ਵੀ ਹੈਗੀ ਆ, ਡੀਜ਼ਲ ਵੀ ਹੈਗੀ ਆ। ਜੇ ਕਿਸੇ ਵੀਰ ਨੇ ਪੈਟਰੋਲ ਗੱਡੀ ਲੈਣੀ ਆ ਤਾਂ ਆਪਣੇ ਕੋਲੇ ਇੱਕ ਪੰਜਾਬ number first owner car petrol ਗੱਡੀ ਡਿਜ਼ਾਇਰ VXI, ਸਿਰਫ ਇੱਕ ਪੀਸ ਪੇਂਟ ਆ ਗੱਡੀ ਦੀ। ਮਾੜੀ ਲਵੇ ਆ ਕੇ ਕੰਡੀਸ਼ਨ ਚੈੱਕ ਕਰਾ ਦਿਓ। ਨੰਬਰ ਦੇਖੋ ਪੰਜਾਬ ਦਾ। ਬੋਨਟ ਖੋਲ ਕੇ ਆਪਾਂ ਗੱਡੀ ਦਿਖਾ ਦਿੰਦੇ ਆ। ਬਾਕੀ ਤਾਂ ਆਪਾਂ ਲਗਭਗ ਗੱਡੀਆਂ ਚੈੱਕ ਕਰਾਈ ਹੋਈਆਂ ਨੇ ਸਾਡੀ ਵੀਡੀਓ ਵਿੱਚ, ਜਿਹੜੀ ਸਾਡੀ ਤਿੰਨ ਚਾਰ ਆਪਣਾ ਹਫਤੇ ਡੇਢ ਹਫਤੇ ਪਹਿਲੇ ਦੀ ਵੀਡੀਓ ਨੇ, ਉਹ ਤੁਸੀਂ ਜਾ ਕੇ ਚੈੱਕ ਕਰ ਲਿਓ, ਕੰਡੀਸ਼ਨ ਚੈੱਕ ਕਰ ਲਓ। ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਐਕਸੀਡੈਂਟ ਨਹੀਂ, ਪੂਰੀ ਸੋਹਣੀ ਪ੍ਰੋਪਰ ਸਾਰੀ ਸ਼ੀਲਡ ਕਾਰ ਆ। ਜਿਹੜੇ ਕਿਸੇ ਵੀਰ ਨੇ ਲੈਣੀ ਹੈ ਨਾ, ਵਧੀਆ ਪੈਟਰੋਲ ਦੀ ਗੱਡੀ ਲੈਣੀ ਆ ਡਿਜ਼ਾਇਰ, ਤਾਂ ਆਪਣੇ ਕੋਲ ਇਹ ਗੱਡੀ ਡਿਜ਼ਾਇਰ ਅੱਜ ਆਈ ਆ 2010 ਮਾਡਲ VXI। ਵਿੱਚੋਂ ਵੀ ਮਾੜੀ ਕੰਡੀਸ਼ਨ ਤੇ ਨਿਗਾਹ ਮਾਰ ਲਓ। ਸੀਟ ਸੂਟ ਕਵਰ ਸਾਰਾ ਕੁਝ ਪ੍ਰੋਪਰ, ਸਾਰਾ ਕੁਝ ਗੱਡੀ ਦਾ ਓਕੇ ਆ। ਤੇ ਗੱਲ ਕਰਦੇ ਆ ਗੱਡੀ ਦੇ ਰੇਟ ਦੀ। ਗੱਡੀ ਦਾ ਰੇਟ ਆਊਗਾ ਵੀਰੇ 1,85,000 ਰੁਪਇਆ। ਡੀਜ਼ਲ ਕਾਰ ਲੈਣੀ ਆ ਕਿਸੇ ਨੇ, 2010 ਮਾਡਲ ਗੱਡੀ, ਡੀਜ਼ਲ VDI, Punjab ਦਾ ਨੰਬਰ ਆ। ਰੇਟ ਆ ਵੀਰੇ 1,95,000 ਰੁਪਇਆ। ਪਾਸਿੰਗ ਪੂਸਿੰਗ 30 ਤੱਕ ਇਹ ਗੱਡੀ ਦੀ ਹੋਈ ਆ। ਨੰਬਰ ਇਹਦਾ ਵੀ ਪੰਜਾਬ ਦਾ। ਹੁਣ ਕਿਸੇ ਵੀਰ ਨੇ ਪੈਟਰੋਲ ਗੱਡੀ ਸਵਿਫਟ ਲੈਣੀ ਆ, ਵਧੀਆ ਕਾਰ, ਸਿਰਫ ਇੱਕ ਪੀਸ ਪੇਂਟ ਆ ਗੱਡੀ ਦਾ, ZXI variant ਵਾਲੀ। ਇਹਦੀ ਕੰਡੀਸ਼ਨ ਵੀ ਮਾੜੀ ਜਿਹੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਟਾਈਮ ਥੋੜਾ ਹੁੰਦਾ, ਪਰ ਤੁਸੀਂ ਕੰਡੀਸ਼ਨ ਆਪਾਂ ਤੁਹਾਨੂੰ ਮੋਟੀ ਮੋਟੀ ਚੈੱਕ ਕਰਾ ਦਿੰਦੇ ਆ। ਅੱਗੇ ਜਾ ਕੇ ਆਪਾਂ ਡਿਸਪਲੇ 'ਚ ਵੀਡੀਓ ਆ ਜਾਣਗੀ, ਅੱਗੇ ਜਾ ਕੇ ਤੁਹਾਡੇ ਕੋਲੇ ਫੁੱਲ ਵੀਡੀਓ ਆ ਜਾਊਗੀ। 4-5 ਮਿੰਟ ਦੀ ਹੁੰਦੀ ਹੈ ਵੀਡੀਓ, ਉਹ 'ਚ ਪ੍ਰੋਪਰ ਕੰਡੀਸ਼ਨ ਦਿਖਾ ਦਿੰਦੇ ਆਪਾਂ। ਚੈੱਕ ਕਰ ਲਓ ਗੱਡੀ, ਗੋਡੇ ਪਿੱਲਰ ਦੀ ਬਿਲਕੁਲ ਓਕੇ, ZXI। ਪਿੱਛੋਂ ਮਾੜੀ ਜਿਹੀ ਬੈਕ ਵਾਈਪਰ, ਪਿੱਛੋਂ ਮਾੜਾ ਕੰਡੀਸ਼ਨ ਚੈੱਕ ਕਰਾ ਦਿਓ ਗੱਡੀ, ਰਾਉਂਡ ਅਪ ਕਰ ਦਿਓ ਗੱਡੀ ਨੂੰ ਸਾਰੀ ਨੂੰ। ਦੇਖੋ, ਇਸ ਵੇਰੀਐਂਟ ਵਿੱਚ ਅਲਾਈ ਵੀਲ ਆ ਜਾਂਦੇ ਨੇ ਕੰਪਨੀ ਵਾਲੇ, ਡੀ ਫੋਗਰ, ਬੈਕ ਵਾਈਪਰ, ਸਾਰਾ ਕੁਝ ਆ ਜਾਂਦਾ। ਮਾੜਾ ਘੁਮਾ ਦਿਓ ਸਾਰੀ।
ਪੂਰੀ ਸੋਹਣੀ ਕਾਰ ਆ। ਕਨੈਕਟਰ ਸਾਈਡ ਤੋਂ ਮਾੜੀ ਜੀ ਨਿਗਾਹ ਮਾਰਾ ਦਿਓ। ਦੇਖੋ, ਦੋ ਏਅਰ ਬੈਗ, ਸਟੀਅਰਿੰਗ ਵਿੱਚ control button, auto climate AC, petrol variant ZXI, ਸਿਰਫ ਇੱਕ ਪੀਸ ਪੇਂਟ, ਪੂਰੀ ਸੋਹਣੀ ਕਾਰ ਆਪਣੇ ਕੋਲੇ ਅੱਜ ਇਹ ਸਵਿਫਟ ਆਈ ਆ। ਗੱਲ ਕਰਦੇ ਆ ਇਸ ਗੱਡੀ ਦੇ ਰੇਟ ਦੀ। ਇਹਦਾ ਗੱਡੀ ਦਾ ਰੇਟ ਆ ਵੀਰੇ 2,40,000 ਰੁਪਇਆ। ਟਰਾਂਸਫਰ ਦਾ ਤੁਹਾਡਾ ਖਰਚਾ ਹੋਊਗਾ, ਬਾਕੀ ਜੇ ਵਿਦ ਨੋ ਕਰਾ ਕੇ ਲੈਣੀ ਹੈ ਤਾਂ ਉਹਦਾ ਖਰਚਾ ਵਿੱਚ ਐਡ ਹੋ ਜਾਊਗਾ। ਲਓ ਜੀ, ਆਪਾਂ ਇਹ ਲਗਭਗ ਗੱਡੀਆਂ ਦਿਖਾਤੀਆਂ। ਸਵਿਫਟ ਵਿੱਚ ਆਪਣੇ ਕੋਲ ਡੀਜ਼ਲ ਵੇਰੀਐਂਟ ਵਿੱਚ ਆਪਣੇ ਕੋਲੇ ਤਿੰਨ ਚਾਰ ਗੱਡੀਆਂ ਹੋਰ ਖੜੀਆਂ ਨੇ। ਬਾਕੀ ਸਟਾਕ ਤੇ ਮਾੜੀ ਨਿਗਾਹ ਮਰਾ ਦਿਓ ਆਪਣੇ ਬਾਰੇ। ਬਾਹਰੇ ਜਿਹੜਾ ਸਟਾਕ ਖੜਿਆ, ਇਹ ਸਟਾਕ ਆਪਣੇ ਕੋਲ ਖੜਾ। ਕੁਛ ਗੱਡੀਆਂ ਇਹ ਵੀ ਨੇ ਆਪਣੇ ਕੋਲੇ, ਇਹ ਚੈੱਕ ਕਰ ਲਿਓ। ਬਾਕੀ ਅਲਟੋ K10 ਵਗੈਰਾ, ਮਾਈਕਰਾ ਵਗੈਰਾ, ਛੋਟੇ ਰੇਂਜ ਵਾਲੀ ਗੱਡੀਆਂ ਨਾ, 90,000 ਦੀ ਰੇਂਜ 'ਚ, 1.25 ਲੱਖ ਦੀ ਰੇਂਜ 'ਚ ਡਿਜ਼ਾਇਰਾਂ, ਉਹ ਅੱਗੇ ਵੀ ਗੱਡੀਆਂ ਖੜੀਆਂ ਨੇ ਉਹ। ਬਾਕੀ ਦਿੱਤੇ ਹੋਏ ਨੰਬਰਾਂ ਤੇ ਸਾਡੇ ਸੰਪਰਕ ਕਰ ਲਿਓ। ਜੇ ਵੀਡੀਓ ਵਧੀਆ ਲੱਗਦੀ ਹੈ ਤੇ ਵੀਰੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਹੈਪੀ ਗੁਰਪੁਰਬ।